ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਅੱਜ 13 ਤੇ ਕੱਲ੍ਹ ਨੂੰ 14 ਸਤੰਬਰ ਦਾ ਜਿਹੜਾ ਕਿਸਾਨ ਮੇਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਤੇ ਗੁਰੂ ਅੰਗਦ ਦੇਵ ਯੂਨੀਵਰਸਿਟੀ ਜਿਹੜੀ ਵੈਟਰਨਰੀ ਦੀ ਹੈ, ਉੱਥੇ ਕਿਸਾਨ ਮੇਲਾ ਚੱਲ ਰਿਹਾ। ਤੇ ਹੁਣ ਅਸੀਂ ਖੜੇ ਆ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਜਿਹੜਾ ਵਾ ਮੇਲਾ ਗਰਾਊਂਡ ਉੱਥੇ। ਤੇ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਹੈ, ਉਹ ਗੱਲ ਕਰਨੀ ਹੈ ਮੁਰਗੀਆਂ ਬਾਰੇ। ਕਿਸਾਨ ਵੀਰੋ, ਜਿਉਂ-ਜਿਉਂ ਅਸੀਂ ਕਣਕ ਝੋਨੇ ਦੇ ਝਾੜ ਵੱਲ ਵਧਦੇ ਗਏ, ਤਿਉਂ-ਤਿਉਂ ਅਸੀਂ ਆਪਦੇ ਸਹਾਇਕ ਧੰਦੇ ਛੱਡਦੇ ਗਏ। ਅਸੀਂ ਆਪਦੇ ਡੰਗਰ ਛੱਡ ਦਿੱਤੇ। ਦੁੱਧ ਲੈਣ ਲਈ ਸਾਨੂੰ ਡੋਲਣੀ ਚੁੱਕ ਕੇ ਡੇਅਰੀ ਤੇ ਜਾਣਾ ਪੈਂਦਾ। ਅਸੀਂ ਮੁਰਗੀਆਂ ਛੱਡ ਦਿੱਤੀਆਂ, ਜਦ ਕਿ ਰੋਜ਼ ਦੀ ਜਿਹੜੀ ਕਮਾਈ ਹੈ, ਇਹ ਇਹੋ ਜਿਹੇ ਸਹਾਇਕ ਧੰਦਿਆਂ ਤੋਂ ਜ਼ਿਮੀਂਦਾਰ ਨੂੰ ਆਉਣੀ ਹੈ। ਮੁਰਗੀਆਂ ਬਾਰੇ ਗੱਲ ਕਰਦੇ ਆ, ਜਿਵੇਂ ਆ 10 ਬਾਏ 4 ਫੁੱਟ ਦਾ ਆ, ਇਹਦੇ 'ਚ 20 ਮੁਰਗੀਆਂ ਆਪਾਂ ਪਾਲ ਸਕਦੇ ਆ ਤੇ ਇਹ ਰੋਜ਼ ਦੀ ਇਨਕਮ ਹੈ। ਤੇ ਜਿਵੇਂ ਉਹ ਇੱਕ ਮੁਰਗੀ ਦਾ ਖਾਨਾ, ਮੈਨੂੰ ਹਜੇ ਵੀ ਯਾਦ ਆ, ਮੇਰੇ ਨਾਨਕੇ ਪਿੰਡ ਇਦਾਂ ਹੀ ਇੱਕ ਮੁਰਗੀ ਹੁੰਦੀ ਸੀ ਤੇ ਸਾਡੀ ਜਿਹੜੀ ਛੋਟੀ ਮਾਸੀ ਹੈ, ਅਸੀਂ ਦੋਵਾਂ ਭਰਾਵਾਂ ਨੇ ਹੀ ਨਿੱਕੇ ਹੋਣਾ ਤੇ ਖੁੱਡੇ ਅੱਗੇ ਬੈਠੇ ਰਹਿਣਾ, ਕਦੋਂ ਮੁਰਗੀ ਆਂਡਾ ਦੇਵੇਗੀ ਤੇ ਕਦੋਂ ਸਾਨੂੰ ਮਾਸੀ ਆਮਲੇਟ ਬਣਾ ਕੇ ਖਵਾਊਗੀ। ਕਹਿਣ ਤੋਂ ਭਾਵ ਹੈ, ਇਹ ਜ਼ਿਮੀਂਦਾਰਾਂ ਨਾਲ ਹੀ ਇਕੱਲਾ ਇਹਦਾ ਸੰਬੰਧ ਨਹੀਂ ਹੈ। ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਜਿਹੜੇ ਸਾਡੇ ਮਜ਼ਦੂਰ ਵੀਰ ਆ, ਉਹ ਪਿੰਡਾਂ ਦੇ ਵਿੱਚ ਵੀ ਇਹ 10 ਫੁੱਟ 10 ਫੁੱਟ ਵਾਲਾ ਵੀ ਸ਼ੈੱਡ ਪਾ ਸਕਦੇ ਆ, ਆ ਜਿਹੜਾ ਵਾ ਇੱਕ ਮੁਰਗੀ ਵਾਲਾ ਵੀ ਪਾ ਸਕਦੇ ਆ, ਜਦ ਕਿ ਰੋਜ਼ ਦੀ ਕਮਾਈ ਹੈ। ਦੇਸੀ ਆਂਡਾ ਤੁਸੀਂ ਮੰਨੋਗੇ ਨਹੀਂ, 15 ਤੋਂ 20 ਰੁਪਏ ਬਾਜ਼ਾਰ ਦੇ ਵਿੱਚ ਵਿਕਣ ਡਿਆ। ਦੇਸੀ ਆਂਡੇ ਦੀ ਕੀਮਤ ਆ, ਸਿਆਲਾਂ 'ਚ 15 ਰੁਪਏ ਵਿਕਦਾ ਤੇ 20 ਰੁਪਏ, ਇਹ ਸਿੱਧੀ ਰੋਜ਼ ਦੀ ਕਮਾਈ ਹੈ। ਤੇ ਜਿਹੜੀ ਦੇਸੀ ਮੁਰਗੀ ਹੈ ਜਾਂ ਮੁਰਗਾ ਆ, ਉਹ ਕੋਈ 1500 ਨੂੰ ਵਿਕਣ ਡਿਆ, ਕੋਈ 2000 ਨੂੰ। ਤੇ ਮੇਰੇ ਨਾਲ ਨੇ ਮੇਰੇ ਬਹੁਤ ਹੀ ਖਾਸ ਅਜੀਜ਼ ਆ, ਡੇਅਰੀ ਮਾਸਟਰ ਡਾਕਟਰ ਮਨਪ੍ਰੀਤ ਸਿੰਘ ਜੀ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿਸਾਨ ਵੀਰ ਜਾਂ ਮਜ਼ਦੂਰ ਵੀਰ ਕਿਹੜੀ ਜਿਹੜੀ ਆ ਮੁਰਗੀ ਦੀ ਬਰੀਡ ਰੱਖ ਸਕਦੇ ਆ ਤੇ ਕਿਹੜੀ ਬਰੀਡ ਕਿੰਨੇ ਆਂਡੇ ਦਿੰਦੀ ਹੈ। ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਮੇਰਾ ਨਾਮ ਜੀ ਮਨਪ੍ਰੀਤ ਸਿੰਘ, ਡੇਅਰੀ ਮਾਸਟਰ। ਮੈਂ ਗਵਰਨਮੈਂਟ ਸਕੂਲ ਦੇ ਵਿੱਚ as a vocational trainer job ਕਰਦਾ ਸੀ ਟੀਚਰ ਦੀ। ਉੱਥੇ ਜੌਬ ਰੋਲ ਹੁੰਦੇ ਸੀ ਅਲੱਗ-ਅਲੱਗ, ਜਿਵੇਂ ਡੇਅਰੀ ਫਾਰਮਿੰਗ, ਮੁਰਗੀ ਫਾਰਮਿੰਗ, ਵੀ ਛੋਟੇ ਬੱਚਿਆਂ ਨੂੰ, ਉਹ 9ਵੀਂ ਤੋਂ 12ਵੀਂ ਦੇ ਵਿੱਚ ਮੰਨ ਲਓ 25 ਕੁ ਬੱਚੇ ਹੁੰਦੇ ਸੀ। ਫਿਰ ਮੈਂ ਉਹ ਜੌਬ ਰਿਜ਼ਾਈਨ ਕਰਤੀ। ਹੁਣ ਆਪਾਂ ਥੋੜਾ ਜਿਹਾ ਵੀ ਕਿਸਾਨਾਂ ਨੂੰ, ਕਿਉਂਕਿ ਉਹ ਮੈਚੁਰ ਨਹੀਂ ਹੁੰਦੇ ਸੀ ਬੱਚੇ, ਉਹ ਸਕੂਲ ਤੱਕ ਹੀ ਗੱਲ ਸੀਮਤ ਰਹਿ ਜਾਂਦੀ ਸੀ, ਵੀ ਸੋਚਿਆ ਚਲੋ ਆਪਾਂ ਬਾਹਰ ਆ ਕੇ, ਜਿਵੇਂ ਹੁਣ ਇਹ ਆਪਣੇ ਡਾਕਟਰ ਸਾਹਿਬ ਹੈਗੇ, ਏਡੀਓ ਸਾਹਿਬ, ਇਹ ਦੱਸਦੇ ਆ, ਤੇ ਆਪਾਂ ਗੱਲ ਕਰਦੇ ਹਾਂ ਜੀ ਮੁਰਗੀ ਪਾਲਣ ਦੀ। ਜਿਵੇਂ ਇਹਨਾਂ ਨੇ ਦੱਸਿਆ, ਪੁਰਾਣੇ ਸਮੇਂ ਦੇ ਵਿੱਚ ਹਰੇਕ ਘਰ ਦੇ ਵਿੱਚ ਮੁਰਗੀਆਂ ਰੱਖੀਆਂ ਹੁੰਦੀਆਂ ਸੀ। ਉਦੋਂ ਕੀ ਸਮੱਸਿਆ ਆ ਜਾਂਦੀ ਸੀ ਵੀ ਉਹ ਆਪਣਾ ਜਿਹੜਾ ਕੂੜਾ ਖਿੰਡਾ ਦਿੰਦੀਆਂ ਸੀ ਜਾਂ ਪਸ਼ੂਆਂ ਦਾ ਜਿਹੜਾ ਚਾਰਾ ਉਹ ਖਰਾਬ ਕਰ ਦਿੰਦੇ ਸੀ। ਅੱਜ ਕੱਲ੍ਹ ਕੀ, ਅੱਜ ਕੱਲ੍ਹ ਤਾਂ ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਪਿੰਜਰੇ ਆ ਗਏ ਇਸ ਤਰ੍ਹਾਂ ਦੇ, 2-4 ਹਜ਼ਾਰ ਰੁਪਏ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜਿਵੇਂ ਆਂਡਿਆਂ ਦੀ ਗੱਲ ਕਰਦੇ ਆ, ਜਿਹੜੀ ਇੱਕ ਮੁਰਗੀ ਐਵਰੇਜ ਦੇਖੀਏ ਤਾਂ ਆਪਾਂ 200 ਤੋਂ ਲੈ ਕੇ 250 ਆਂਡੇ ਉਹ 365 ਦਿਨਾਂ ਦੇ ਵਿੱਚ ਦੇ ਦਿੰਦੀ ਹੈ। ਇਹ ਨੈਚੁਰਲ ਤਰੀਕੇ ਨਾਲ ਆਂਡੇ ਦਿੰਦੀਆਂ। ਜਿਹੜੀਆਂ ਹੁਣ ਬੋਇਲਰ ਹੈ, ਉਹ ਕੀ ਆ, ਉਹ ਸਿੱਧੇ ਫੀਡ ਤੋਂ ਤਿਆਰ ਹੁੰਦੇ ਆ। ਇਹ ਕੀ ਹੁੰਦਾ, ਜਿਹੜੀਆਂ ਆਪਣੀ ਦੇਸੀ ਮੁਰਗੀਆਂ ਨੈਚੁਰਲ ਮੀਟਿੰਗ ਕਰਦੇ ਆ, ਉਸ ਤੋਂ ਬਾਅਦ ਚੋਂ 20 ਦਿਨਾਂ ਬਾਅਦ ਆਂਡੇ ਦੇਣੇ ਸਟਾਰਟ ਕਰਦੀਆਂ। ਵੀ ਇਹਦੇ 'ਚ ਜਿਹੜਾ ਪ੍ਰੋਟੀਨ ਕੰਟੈਂਟ ਹੈ, ਜਿਹੜਾ ਖੁਰਾਕੀ ਤੱਤ ਹੈ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੇ ਆ। ਤਾਂ ਕਰਕੇ ਵੀ ਇਹੀ ਰਿਕਮੈਂਡ ਕਰਾਂਗੇ, ਘਰਾਂ ਦੇ ਵਿੱਚ ਆਪਣੇ ਆਮ ਕੋਈ ਖੇਤੀ ਕਰਦਾ ਜਾਂ ਜੋ ਵੀ ਆਮ ਕਿਸਾਨ, ਜਿਵੇਂ 80% ਆਪਣੇ ਹੀ ਡਿਪੈਂਡ ਹੈ। ਗੱਲ ਕਰੀਏ ਤਾਂ ਜਿਹੜੇ ਕਿਸਾਨ ਹੈ ਆਪਣੇ 80% ਕੋਲੇ 1 ਤੋਂ 2 ਕਿੱਲੇ, 1 ਹੈਕਟੇਅਰ ਤੋਂ ਡਾਕਟਰ ਸਾਹਿਬ ਜਿਵੇਂ ਜ਼ਮੀਨ ਘੱਟ ਹੈ, ਉਹਨਾਂ ਦੀ ਆਮਦਨ ਕਿੱਥੋਂ ਹੋਣੀ ਹੈ?
ਹਾਂ, ਜੋਟਾਂ ਘੱਟ ਨੇ
ਵੀ ਡੇਲੀ ਦੀ ਜਿਹੜੀ ਸਬਜ਼ੀ ਆ, ਹਫ਼ਤੇ ਚੋਂ 2 ਦਿਨ ਤਾਂ ਆਪਾਂ ਅੰਡਿਆਂ ਦੀ ਸਬਜ਼ੀ ਬਣਾ ਸਕਦੇ ਹਾਂ। ਵੀ ਇਸ ਤਰ੍ਹਾਂ ਕਰਕੇ ਆਪਾਂ ਇੱਕ ਇੱਕ ਦੋ ਦੋ ਮੁਰਗੀਆਂ ਜਿਹੜੀਆਂ ਰੱਖੀਆਂ, ਅਲੱਗ-ਅਲੱਗ ਬਰੀਡ ਬਾਰੇ ਦੱਸਦੇ ਹਾਂ ਤੁਹਾਨੂੰ, ਅੱਗੇ ਦਿਖਾਉਣੇ ਆ ਜੀ।
ਮਾਸਟਰ ਜੀ, ਹੁਣ ਨਾ ਕਿਸਾਨ ਵੀਰਾਂ ਨੂੰ ਜਿਹੜੀਆਂ ਆ ਬਰੀਡਾਂ ਆ, ਇਹਨਾਂ ਬਾਰੇ ਸੰਖੇਪ ਦੇ ਵਿੱਚ ਜਾਣਕਾਰੀ ਦੇ ਦਈਏ ਆਪਾਂ।
ਹਾਂਜੀ, ਦੇਖੋ ਆਪਾਂ ਗੱਲ ਕਰੀਏ ਬਰੀਡ ਦੀ, ਜਿਵੇਂ ਆਪਾਂ ਜੱਟੂ ਸੌਦੇ ਦੀ ਗੱਲ ਕਰੀਏ ਪਹਿਲਾਂ ਤਾਂ ਜਿਹੜੀ ਕਾਲੇ ਰੰਗ ਦੀ ਹੈ ਕੜਕਨਾਥ ਹੈ। ਇਹਦੇ ਵਿੱਚ ਪ੍ਰੋਟੀਨ ਦਾ ਕੰਟੈਂਟ ਹੈ ਜਿਹੜਾ ਬਹੁਤ ਜ਼ਿਆਦਾ ਹੁੰਦਾ ਦੂਸਰੇ ਆਂਡਿਆਂ ਦੇ ਮੁਕਾਬਲੇ। ਵੈਸੇ ਤਾਮਿਲਨਾਡੂ ਦਾ ਇਹਦਾ ਨੇਟਿਵ ਹੈ, ਉੱਥੋਂ ਦੀ ਹੈ, ਪਰ ਅੱਜ ਕੱਲ੍ਹ ਓਵਰਆਲ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਇਹ ਡਿਵੈਲਪ ਕਰੀ ਹੈ। ਉਸ ਤੋਂ ਬਾਅਦ ਚੋਂ ਆ ਗਈ RIR। ਇਹ ਸਭ ਤੋਂ ਜ਼ਿਆਦਾ ਆਂਡਾ ਦੇਣ ਦੇ ਵਿੱਚ ਵਧੀਆ ਮੁਰਗੀ ਮੰਨੀ ਜਾਂਦੀ ਹੈ। ਆਂਡੇ ਦੀ ਕੁਆਲਿਟੀ ਵੀ ਵਧੀਆ ਹੁੰਦੀ ਹੈ। ਦੇਸੀ ਦੇ ਵਿੱਚ ਇਹ ਆ ਜਾਂਦੀਆਂ ਤੇ ਕੁਛ ਕੁ ਮਿਕਸ ਬਰੀਡ ਆ ਜਾਂਦੀਆਂ ਜਾਂ ਆਪਣੀਆਂ ਜਿਹੜੀਆਂ ਬੋਇਲਰ ਆ ਜਾਂਦੀਆਂ। ਇਹਨਾਂ ਦੇ ਵਿੱਚੋਂ RIR ਹੈ ਜਿਹੜੀ ਆਂਡੇ ਦੇਣ ਦੇ ਵਿੱਚ ਵਧੀਆ ਮੰਨੀ ਜਾਂਦੀ ਹੈ। ਇਹ ਆਪਾਂ ਮੰਨ ਕੇ ਚੱਲੋ ਜੇ ਜਿਵੇਂ ਪਿੱਛੇ ਜੇ ਇੱਕ ਮੇਰਾ ਮਿੱਤਰ ਉਹਦਾ ਹੈਗਾ ਬਰਾੜ ਪੋਲਟਰੀ ਫਾਰਮ ਹੈਗਾ ਮਲੋਟ ਵਾਲੀ ਸਾਈਡ, ਉਹਨਾਂ ਗੱਲ ਹੋਈ, ਕਹਿੰਦਾ ਵੀ ਤੁਸੀਂ, ਮੈਂ ਕਿਹਾ ਜੀ ਆਪਾਂ 10-15 ਆਪਣੇ ਘਰ ਦੇ ਵਿੱਚ ਰੱਖ ਲਈਏ।
ਹਾਂ
ਕਹਿੰਦਾ ਜੀ ਘੱਟੋ ਘੱਟ ਤੁਸੀਂ 50 ਰੱਖੋ।
ਹਾਂ,
ਇਹ ਜੀ ਥੋੜਾ ਜਿਹਾ ਮੋਰਟੈਲਿਟੀ ਡਾਕਟਰ ਸਾਹਿਬ ਜਿਵੇਂ ਹੁੰਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈ, ਜਿਵੇਂ ਹੁਣ ਤੁਸੀਂ ਰੇਟ ਦੇਖ ਸਕਦੇ ਹੋ, ਬੋਇਲਰ 20 ਦਾ, RIR ਦਾ ਵੀ 20 ਦਾ ਹੀ ਹੈ।
ਮਹਿੰਗਾ ਨੇ 20 ਰੁਪਏ ਦਾ ਹੀ ਆ ਆਪਾਂ ਨੂੰ ਪੈਣਾ ਚੂਚਾ। ਹਾਂ
ਇਹ ਚੂਚਿਆਂ ਦੀ ਗੱਲ ਹੈ, ਜਿਵੇਂ ਉਹ ਦਿਖਾ ਦਿਓ ਛੋਟੇ ਬੱਚੇ ਹੈਗੇ ਆ।
ਹਾਂ ਹਾਂ।
ਇਹ ਲਗਭਗ 15-20 ਦਿਨਾਂ ਦੀ ਏਜ ਹੋਊਗੀ ਇਹਨਾਂ ਦੀ, ਤੇ ਇਹ 4-5 ਮਹੀਨਿਆਂ ਦੀ ਏਜ ਦੇ ਵਿੱਚ ਇਹ ਜਿਹੜੇ ਆਂਡੇ ਦੇਣੇ ਸਟਾਰਟ ਕਰ ਦਿੰਦੇ ਆ।
ਤੇ ਬਹੁਤ ਬਹੁਤ ਧੰਨਵਾਦ ਮਾਸਟਰ ਜੀ। ਉਮੀਦ ਕਰਦੇ ਹਾਂ ਸਾਡੇ ਕਿਸਾਨ ਵੀਰ ਜਿਹੜੀ ਅੱਜ ਦੀ ਵੀਡੀਓ ਇੱਥੋਂ ਸਿੱਖਣਗੇ, ਕਿਉਂਕਿ ਕਿਸਾਨ ਵੀਰੋ, ਜਿੰਨਾ ਮਰਜ਼ੀ ਅਸੀਂ ਕਣਕ ਝੋਨੇ ਦਾ ਝਾੜ ਕੱਢ ਲਈਏ, ਜਿੰਨਾ ਚਿਰ ਸਾਡੇ ਸਹਾਇਕ ਧੰਦੇ ਨਹੀਂ ਹੈਗੇ, ਸਾਨੂੰ ਰੋਜ਼ ਦੀ ਕਮਾਈ ਨਹੀਂ ਆਉਂਦੀ। ਰੋਜ਼ ਦੀ ਕਮਾਈ ਤੋਂ ਭਾਵ ਆ ਸਾਨੂੰ ਬਾਣੀਆਂ ਸੋਚ ਪਾਉਣੀ ਪਊਗੀ, ਜ਼ਿਮੀਂਦਾਰਾਂ ਨੂੰ ਆਪਦਾ ਹਿਸਾਬ ਕਿਤਾਬ ਰੱਖਣਾ ਪਵੇਗਾ। ਸਾਡੀਆਂ ਸੁਆਣੀਆਂ ਨੂੰ ਬੇਨਤੀ ਹੈ, ਆਪਦੇ ਘਰ ਵਾਲਿਆਂ ਨੂੰ ਕਹਿ ਕਹਿ ਕੇ ਆਪਦੇ ਘਰਾਂ 'ਚ ਆ ਤੁਹਾਨੂੰ ਵਿਖਾ ਦਿੱਤੇ ਆ ਛੋਟੇ ਜਿਹੇ ਸ਼ਿਕੰਜੇ, ਇੱਕ ਮੁਰਗੀ ਰੱਖਣੀ ਆ, 10 ਰੱਖਣੀਆਂ, 20 ਰੱਖਣੀਆਂ, ਜਾਂ ਕਿ ਜ਼ਿਮੀਂਦਾਰ ਆਪਾਂ ਬਾਹਰ ਖੇਤਾਂ 'ਚ ਵੱਡਾ ਵਾੜਾ ਬਣਾ ਕੇ ਰੱਖਣੀਆਂ। ਦੇਸੀ ਮੁਰਗੀਆਂ ਦਾ ਅੱਜ ਕੱਲ੍ਹ ਸਮਾਂ ਆ, 15 ਤੋਂ 20 ਰੁਪਏ ਆਉਣ ਵਾਲੇ ਸਿਆਲਾਂ 'ਚ ਆਂਡਾ ਵਿਕਣਾ ਆ। 1500 2000 ਨੂੰ ਸਾਡਾ ਕੁੱਕੜ ਕੁਕੜੀ ਵਿਕਦਾ ਦੇਸੀ ਦਾ। ਆਉਣ ਵਾਲਾ ਸਮਾਂ ਆ, ਲੋਕ ਸੁਚੇਤ ਹੋ ਗਏ ਆ ਖੁਰਾਕ ਪ੍ਰਤੀ, ਤੇ ਸਾਡਾ ਇਹ ਸਹਾਇਕ ਧੰਦਾ, ਸਾਡੀ ਇਹ ਵਾਧੂ ਦੀ ਇਨਕਮ ਹੈ। ਜੇ ਅਸੀਂ ਬਚਣਾ ਆ ਆਪਦੇ, ਜੇ ਅਸੀਂ ਕਹਿਣੇ ਆ ਵੀ ਚੰਗੀ ਖੁਰਾਕ ਆ ਸਾਡੀ, ਚੰਗੀ ਸਿਹਤ ਆ ਸਾਡੀ, ਚੰਗੀ ਆਮਦਨ ਹੋਵੇ, ਕਣਕ ਝੋਨੇ ਨੇ ਸਾਨੂੰ ਕਿੰਨੀ ਕੁ ਆਮਦਨ ਦੇ ਦੂਗਾ? ਸਹਾਇਕ ਧੰਦਿਆਂ ਨੇ ਜ਼ਿਮੀਂਦਾਰ ਨੂੰ ਬਚਾਉਣਾ। ਛੋਟਾ ਜ਼ਿਮੀਂਦਾਰ ਜੇ ਅੱਜ ਦੀ ਗੱਲ ਮੇਰੀ ਨੋਟ ਕਰ ਲਿਆ, ਜੇ ਬਚੇਗਾ ਤਾਂ ਸਹਾਇਕ ਧੰਦਿਆਂ ਨਾਲ ਬਚੇਗਾ। ਤੇ ਡੰਗਰ ਜ਼ਰੂਰ ਇੱਕ ਇੱਕ ਆਪਦਾ ਰੱਖੋ, ਘਰ ਦਾ ਦੁੱਧ ਹੋਵੇਗਾ, ਘਰ ਦਾ ਮੱਖਣ ਹੋਵੇਗਾ, ਤੇ ਆਪਦਾ ਡੰਗਰ ਜ਼ਿਆਦਾ ਨਹੀਂ ਅਸੀਂ ਰੱਖਣੇ, ਤੇ ਆਪਦਾ ਡੰਗਰ ਇੱਕ ਇੱਕ ਅਸੀਂ ਜ਼ਰੂਰ ਰੱਖੀਏ।
ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਕਿਸਾਨ ਜਿਹੜਾ ਝੋਲਾ ਚੁੱਕ ਕੇ ਜਿਹੜਾ ਬਾਜ਼ਾਰ ਜਾਂਦਾ ਸੌਦਾ ਪੱਤਾ ਲੈਣ, ਸੋਭਾ ਨਹੀਂ ਦਿੰਦਾ। ਅਸੀਂ ਲੂਣ ਤੇ ਚਾਹ ਪੱਤੀ ਲਿਆਉਣੀ ਹੈ, ਬਾਕੀ ਸਾਰਾ ਕੁਝ ਸਾਡੀ ਧਰਤੀ ਦੇ ਵਿੱਚ ਹੁੰਦਾ। ਇੰਨੀਆਂ ਕੁ ਬੇਨਤੀਆਂ ਨੂੰ ਕਿਸਾਨ ਵੀਰੋ ਪ੍ਰਵਾਨ ਕਰਿਓ।
ਇੱਕ ਮਿੰਟ ਡਾਕਟਰ ਸਾਹਿਬ, ਤੁਹਾਡੀ ਗੱਲ 'ਚ ਗੱਲ ਹੈ ਜੀ, ਇੱਕ ਮੈਂ ਦੱਸਦਾ, ਦੇਖੋ ਜੇ ਆਪਾਂ ਕਿਸਾਨ ਕੋਈ ਵੀ ਧੰਦਾ ਲਾ ਲਓ, ਜਾਂ ਤਾਂ ਕਹਿੰਦੇ ਹੁੰਦੇ ਵੀ ਆਮਦਨ ਘਟਾ ਲਓ ਜਾਂ ਸੌਰੀ ਆਪਣਾ ਆਮਦਨ ਵਧਾ ਲਓ ਜਾਂ ਖਰਚ ਘਟਾ ਲਓ।
ਖਰਚ ਹਾਂ,
ਇਹ ਕੀ ਹੋਣਾ ਹੁਣ ਆਮਦਨ ਕਿਵੇਂ ਆਪਣੀ ਵਧਣੀ ਹੈ ਵੀ ਆਪਾਂ ਸਹਾਇਕ ਧੰਦਾ ਹੈ ਖੇਤੀ ਦੇ ਨਾਲ ਨਾਲ ਇੱਕ ਧੰਦੇ ਆ ਜਿਹੜੇ ਆਮ ਸੌਖੀ ਜੀ ਗੱਲ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ, ਇੱਕ ਦੋ ਡੰਗਰ ਰੱਖਣੇ। ਜਿਵੇਂ ਆਪਣਾ ਚੈਨਲ ਹੈ ਡੇਅਰੀ ਮਾਸਟਰ, ਤੁਸੀਂ ਉਹ ਤੇ ਦੇਖ ਸਕਦੇ ਹੋ, ਆਪਾਂ ਡੇਅਰੀ ਦੇ ਫਾਰਮਿੰਗ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਪਾਈਏ ਜਾਣਕਾਰੀ। ਆ ਵੀ ਅੱਗੇ ਅੱਗੇ ਖੇਤੀ ਮਾਸਟਰ ਵਾਲਾ ਵੀ ਇਹ ਆਪਾਂ ਸਟਾਰਟ ਕਰਾਂਗੇ, ਤੁਹਾਡੇ ਚੈਨਲ ਤੇ ਵੀ ਪਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।